ਹਾਂਜੀ, ਅੱਜ ਦਾ ਆਪਣਾ ਸਵਾਲ ਹੈ ਇੱਕ ਸੌ ਅੱਸੀ ਰੁਪਏ ਦਾ ਤੀਹ ਪਰਸੈਂਟ ਪਤਾ ਕਰੋ। ਦਾ ਦਾ ਮਤਲਬ ਹਮੇਸ਼ਾ ਹੀ ਗੁਣਾ ਆਵੇਗਾ ਇੱਥੇ। ਇਸ ਤੋਂ ਬਾਅਦ ਆਪਾਂ ਸਵਾਲ ਸ਼ੁਰੂ ਕਰਦੇ ਹਾਂ। ਇੱਕ ਸੌ ਅੱਸੀ ਆਪਾਂ ਉਸ ਤਰੀਕੇ ਨਾਲ ਲਿਖ ਦੇਣਾ ਹੈ, ਦਾ ਦਾ ਆ ਜਾਵੇਗਾ ਗੁਣਾ, ਤੀਹ ਦਾ ਤੀਹ ਆ ਜਾਵੇਗਾ ਤੇ ਪ੍ਰਤੀਸ਼ਤ ਨੂੰ ਹਟਾਉਣ ਲਈ ਬਟਾ ਸੌ ਲੱਗੇਗਾ। ਕਦੇ ਵੀ ਪ੍ਰਤੀਸ਼ਤ ਨੂੰ ਹਟਾਉਣਾ ਹੋਵੇ ਤੇ ਸੌ ਨਾਲ ਭਾਗ ਕਰ ਦੇਣੀ ਹੈ। ਹੁਣ ਥੱਲੜੀ ਜ਼ੀਰੋ ਨਾਲ ਆਪਾਂ ਉੱਪਰ ਵਾਲੀ ਜ਼ੀਰੋ ਕੱਟ ਦੇਵਾਂਗੇ, ਦੋਨੋਂ ਜ਼ੀਰੋਆਂ ਕੱਟੀਆਂ ਜਾਣਗੀਆਂ ਤੇ ਆਪਣੇ ਕੋਲ ਉੱਪਰ ਅਠਾਰਾਂ ਗੁਣਾ ਤਿੰਨ ਬਚ ਜਾਵੇਗਾ। ਅਠਾਰਾਂ ਨੂੰ ਤਿੰਨ ਨਾਲ ਗੁਣਾ ਕੀਤੀ, ਅਠਾਰਾਂ ਤੀਆ ਚੁਰੰਜਾ ਆਪਣਾ ਆਨਸਰ ਆ ਜਾਵੇਗਾ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਰਿਓ। ਹੋਰ ਵੀਡੀਓ ਵੇਖਣ ਲਈ ਮੇਰਾ ਚੈਨਲ ਸਬਸਕ੍ਰਾਈਬ ਕਰੋ। Thank you for watching my video.